ਦੇ ਜਦੀ ਜਦੀ ਜੀ ਖਰਾਬ ਪਿੰਡ ਤੇ ਨਾਲ ਪੰਜ ਛੇ ਮੌਸਾਂ ਹੋਈਆਂ ਨੇ ਸਾਡੇ ਪਿੰਡ ਜੀ ਹੋਰ ਕਿੱਥੇ ਕਿੱਥੇ ਹੋਈਆਂ ਜੀ ਬੰਦੇ ਹਸਪਤਾਲ ਨੇ ਤੇ ਥਰੀ ਆ ਸਾਡੇ ਲਾਗੇ ਵਾਲੀ ਪਿੰਡ ਐ ਭਗਾੜੀ ਐ ਕਾਲਪਰੀ ਤਪੜੀ ਐ ਤਪੜੀਆਂ ਜੀ ਵੀ ਆ ਜੀ ਸ਼ਾਮਲ ਤਲਵੰਡੀ ਵੀ ਆ ਇਹ ਲਾਗੇ ਜਾ ਕੇ ਪਿੰਡਾਂ ਦੇ ਜਦੀ ਜਦੀ ਖਰਾਬ ਦੇ ਨਾਲ ਬਹੁਤ ਮੌਸਾਂ ਹੋਈਆਂ ਨੇ ਜਿੰਨੀ ਧੁੱਪਾਈ ਘਟਣਾ ਆ ਤੇ ਕਿੰਦਾ ਦੇ ਪਰਿਵਾਰ ਗਰੀਬ ਹੀ ਆਗੇ ਜਾ ਜੀ ਗਰੀਬ ਪ੍ਰੋਬਲਮ ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਸਰਕਾਰ ਨੂੰ ਤੇ ਕੀ ਕਹਿਣਾ ਡੀਸੀ ਸਾਹਿਬ ਦੇ ਇਥੇ ਪ੍ਰਸ਼ਾਸਨ ਦਾ ਤਾਂ ਹੀ ਪੂਰੀ ਜੋ ਆਪਣੀ ਜ਼ਿੰਮੇਵਾਰੀ ਦਾ ਬਾਹਰ ਹੈ ਨੇ ਠੀਕ ਹੈ ਕਿਹੜੇ ਕਿਹੜੇ ਪਿੰਡ ਤੋਂ ਗੰਡੇ ਸ਼ਰਾਬ ਜੀ ਇਹਦੇ ਬਾਰੇ ਨੇ ਕੋਈ ਜਾਣਕਾਰੀ ਇਹ ਰਾਤੀ ਸ਼ਾਮਾਂ ਤੋਂ ਹੀ ਪ੍ਰੀਸ਼ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ ਰਾਤ 12:30 ਵਜੇ ਮੈਨੂੰ ਠਾੜਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ ਇਹ 4 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਆ। ਕਾਦੀਆਂ ਅਲਾਊਂਸਮੈਂਟਾਂ ਕੀਤੀਆਂ ਬਾਬਾ ਜੀ। ਆ ਜਿਹੜੇ ਸ਼ਰਾਬ ਪੀ ਕੇ ਪਿੰਡੇ ਵਿੱਚ ਗੁਜ਼ਰ ਗਏ ਨੇ। ਅੱਛਾ ਜੀ। ਬਾਰੇ ਵੀ ਕੋਈ ਚੰਗ ਆ ਕਿ ਇਹਨੂੰ ਕੋਈ ਨੁਕਸਿਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ। ਉਹ ਤੋਂ ਫਿਰ ਹਸਪਤਾਲ ਪਹੁੰਚਾਇਆ ਜੀ। ਹਸਪਤਾਲ ਇਥੋਂ ਦੋ ਤਿੰਨ ਜਾਨਾਂ ਪਹੁੰਚਾਈ ਗਏ ਆ। ਅੱਛਾ। ਤੇ ਗੱਡੀ ਹੁਣ ਫੇਰ ਅਜੇ ਪਿੰਡੇ ਵਿੱਚ ਪਤਾ ਲਾਇਆ ਜਾ ਰਿਹਾ ਕਿ ਕਿੰਨੇ ਕਿੰਨੇ ਪੀਤੀ ਆ। ਇਹਨੂੰ ਕਿਨੂੰ ਕੋਈ ਚੰਗੀ ਆ, ਇਹਦੀ ਆਈ ਆ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ।